ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਬਿਜਲੀ ਬੋਰਡ ਦੇ ਬਾਹਰ ਮੁਲਾਜ਼ਮਾਂ ਵੱਲੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਰੱਜ ਕੇ ਭੜਾਸ ਕੱਢੀ ਗਈ। ਇਹਨਾਂ ਦਾ ਕਹਿਣ ਦਾ ਭਾਵ ਸੀ ਕਿ ਸਾਡਾ ਲਗਾਤਾਰ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਹੈ, ਨਾ ਹੀ ਸਾਨੂੰ ਜਿਹੜਾ ਹੈ ਟਾਈਮ ਤੇ ਜਿਹੜਾ ਸਾਡਾ ਸਿਸਟਮ ਦਿੱਕਾ ਕੀਤਾ ਜਾ ਰਿਹਾ ਹੈ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਜਿਹੜਾ ਡਿਊਟੀ ਕਰਨ ਦਾ ਟਾਈਮ ਹੈ ਉਹ 8 ਘੰਟੇ ਦਾ ਹੁੰਦਾ ਹੈ, 12-12 ਘੰਟੇ ਸਾਡੇ ਤੋਂ ਜਿਹੜਾ ਹੈ ਕੰਮ ਲਿਆ ਜਾਂਦਾ ਹੈ ਤੇ ਸਾਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਹਨਾਂ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜਾ ਹੈ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਜਲੀ ਬੋਰਡ ਤੇ ਪ੍ਰਾਈਵੇਟ ਘਰਾਣੇ ਜਿਹੜੇ ਨੇ, ਲਗਾਤਾਰ ਕੇਂਦਰ ਸਰਕਾਰ ਜਿਹੜੀ ਹੈ ਇਹਨਾਂ ਨੂੰ ਪ੍ਰਾਈਵੇਟ ਕਰਨ ਦੇ ਵਿੱਚ ਲੱਗੀ ਹੋਈ ਹੈ, ਪਰ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਇਹ ਨਹੀਂ ਹੋਣ ਦੇਵਾਂਗੇ। ਲਗਾਤਾਰ ਇਹਨਾਂ ਵੱਲੋਂ ਦੇਖ ਸਕਦੇ ਹੋ ਕਿ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਖਿਲਾਫ ਭੜਾਸ ਕੱਢੀ ਜਾਂਦੀ ਹੈ। ਗੱਲਬਾਤ ਕਰਦੇ ਹਾਂ ਕੀ ਏਜੰਡਾ।
ਹਿੰਦੁਸਤਾਨ ਦੇ ਅੰਦਰ ਹੜਤਾਲ ਕਰ ਰਹੇ ਹਾਂ, ਜੋ ਕਿ ਮੋਦੀ ਸਰਕਾਰ ਆਪਣੀ ਆਰਥਿਕ ਨੀਤੀਆਂ ਤੋਂ ਬਾਜ਼ ਨਹੀਂ ਆ ਰਹੀ। ਇਸ ਕਰਕੇ ਅਸੀਂ ਹੜਤਾਲ ਤੇ ਹਾਂ। ਪੂਰੇ ਪੰਜਾਬ ਦੇ ਅੰਦਰ, ਹਿੰਦੁਸਤਾਨ ਪੂਰਾ ਜਾਮ ਆ। ਚਾਹੇ ਅਸੀਂ ਬਿਜਲੀ ਵਾਲੇ ਹਾਂ, ਪੀਆਰਟੀਸੀ, ਸਾਰੇ ਮਜ਼ਦੂਰ, ਫੈਕਟਰੀਆਂ, ਸਾਰੇ ਅਦਾਰੇ ਅੱਜ ਬੰਦ ਨੇ, ਕਿਉਂਕਿ ਜਿਹੜੀ ਮੋਦੀ ਸਰਕਾਰ ਆ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ। ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਆਪਣੀ ਆਰਥਿਕ ਨੀਤੀਆਂ ਤੋਂ ਨਹੀਂ ਬਾਜ਼ ਆ ਰਹੀ ਹੈਗੀ।
ਇਹ ਅਸਲ 'ਚ ਵਜ੍ਹਾ ਕੀ ਹੈ ਵੀ ਅੱਜ ਹੀ ਕਿਉਂ ਬੰਦ ਕਰਿਆ ਇਹ?
ਕਿਉਂਕਿ ਸਾਨੂੰ ਇਹ ਸਾਰੇ ਨੇ ਬਿਜਲੀ ਬੋਰਡਾਂ ਨੂੰ ਤੇ ਪਬਲਿਕ ਸੈਕਟਰ ਅਦਾਰਿਆਂ ਨੂੰ ਇਹ ਵੇਚਣ ਵਾਸਤੇ ਜਾ ਰਹੀ ਆ। ਅਸੀਂ ਪਿੱਛੇ ਹੜਤਾਲ ਜਿਹੜੀ ਸਾਡੀ ਤਿਆਰੀ ਸੀ, ਅੱਜ ਅਸੀਂ 9 ਤੇ 7 ਨੂੰ 2024 ਨੂੰ ਹੜਤਾਲ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਜਾਮ ਆ ਚੱਕਾ ਜੀ।
ਕਹਿਣ ਦਾ ਭਾਵ ਤੁਹਾਡਾ ਸ਼ੋਸ਼ਣ ਹੋ ਰਿਹਾ ਹੈ?
ਸ਼ੋਸ਼ਣ ਹੋ ਰਿਹਾ ਸਾਡਾ ਜੀ।
ਠੀਕ ਹੈ।
ਅੱਜ ਅਸੀਂ ਸਾਰੇ ਟ੍ਰੇਡ ਯੂਨੀਅਨ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ। ਸਾਰੀਆਂ ਜਥੇਬੰਦੀਆਂ, ਸਾਡੀਆਂ ਵੱਖ-ਵੱਖ ਜਥੇਬੰਦੀਆਂ ਅੱਜ ਹੜਤਾਲ ਤੇ ਨੇ। ਜਿਹੜੀ ਸੈਂਟਰ ਦੀ ਸਰਕਾਰ ਹੈ ਜੀ, ਉਹ ਸਾਡੇ ਜਿਹੜੇ ਸਰਕਾਰੀ ਅਦਾਰਿਆਂ ਨੂੰ ਤਰੋੜ ਮਰੋੜ ਕੇ ਨਿੱਜੀ ਘਰਾਣਿਆਂ ਦੇ ਹੱਥ ਵਿੱਚ ਦੇਣਾ ਚਾਹੁੰਦੀ ਹੈ, ਜਿਸ ਦੇ ਅਸੀਂ ਨਿਰਪੱਖ ਤੌਰ ਤੇ ਵਿਰੋਧ ਕਰਦੇ ਹਾਂ। ਜਿਹਦੇ ਸੰਬੰਧ ਵਿੱਚ ਅਸੀਂ ਅੱਜ ਸਾਰੇ ਸਾਥੀ ਸਾਡੇ ਮੈਂਬਰ ਸਾਹਿਬਾਨ ਅੱਜ ਇਕੱਠੇ ਹੋਏ।
ਕਾਰਤਿਕ ਬਾਂਸਲ।
ਮਾਨਸਰ ਜੀ, ਅੱਜ ਤੇ ਸਟ੍ਰਾਈਕ ਕਿਉਂ ਕੀਤੀ ਗਈ ਹੈ?
ਅੱਜ ਸਟ੍ਰਾਈਕ ਤਾਂ ਕੀਤੀ ਗਈ ਹੈ ਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਕਾਮੀ ਮੁਲਾਜ਼ਮ ਜੋ ਹੈਗੇ ਨੇ, ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਜਿਹੜਾ 8 ਘੰਟੇ ਦਾ ਟਾਈਮ ਹੁੰਦਾ, ਮੈਕਸਿਮਮ ਇੱਕ ਦਿਨ 'ਚ 8 ਘੰਟੇ ਕੰਮ ਕਰਾ ਸਕਦੇ ਨੇ, ਉਸ ਨੂੰ 12 ਘੰਟੇ, ਹਫ਼ਤੇ ਵਿੱਚ 60 ਘੰਟੇ ਤੇ ਹੋਰ ਵੀ ਬਥੇਰਾ ਕੁਝ। ਯੂਨੀਅਨਾਂ ਨੂੰ ਬੰਦ ਕਰਨ ਦੇ ਐਲਾਨ ਕੀਤੇ ਜਾ ਰਹੇ ਨੇ, ਮਹਿਕਮਿਆਂ ਨੂੰ ਪ੍ਰਾਈਵੇਟ ਕਰਨ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੀਐਸਪੀਸੀਐਲ ਸਮਾਣਾ ਦੇ ਮੁਲਾਜ਼ਮਾਂ ਦਾ ਇੰਨਾ ਮਾੜਾ ਕੀਤਾ ਜਾ ਰਿਹਾ ਹੈ ਕਿ ਪੂਰੇ ਸਮਾਣੇ ਦੇ ਹੋਰ ਜਿਹੜੇ ਮਹਿਕਮੇ ਨੇ, ਉਹਨਾਂ ਨੂੰ ਹਾਊਸ ਰੈਂਟ 10% ਲਗਾਇਆ ਜਾ ਰਿਹਾ ਹੈ ਤੇ ਸਾਨੂੰ 8% ਲਗਾਇਆ ਜਾ ਰਿਹਾ ਹੈ। ਇਹਦੇ ਕੀ ਹਾਈ ਕੋਰਟ ਦੇ ਆਰਡਰ ਵੀ ਹੋ ਚੁੱਕੇ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ। ਅਸੀਂ ਪਿਛਲੇ ਸਾਲ ਦੀ ਅਰਜ਼ੀਆਂ ਦੇ ਰਹੇ ਹਾਂ ਹਰ ਇੱਕ ਮਹੀਨੇ, ਬਟ ਸਾਡੀ ਅਰਜ਼ੀ ਦੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ ਹੈਗੀ। ਅਸੀਂ ਸਾਰੇ ਬਹੁਤ ਦੁਖੀ ਹਾਂ। ਸਾਡਾ 2012 ਤੋਂ ਸਾਨੂੰ ਹਰ ਇੱਕ ਚੀਜ਼ 'ਚ ਘਾਟ ਕੀਤੀ ਜਾ ਰਹੀ ਹੈ। ਟੀਏ ਡੀਏ ਜਿਹੜਾ ਪੰਜਾਬ ਸਰਕਾਰ ਨੂੰ ਮਿਲਦਾ ਹੈ ਤੇ ਸਾਨੂੰ ਮਿਲਦਾ ਹੈ, ਉਹ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਇਹ ਕਿਉਂ ਕੀਤਾ ਜਾ ਰਿਹਾ ਕਿ ਸਾਨੂੰ ਪ੍ਰਾਈਵੇਟ ਕਰਨਾ ਹੈ ਇਹਨਾਂ ਨੇ, ਸਾਡੇ 'ਚ ਵੱਖਰਾਪਨ ਲਿਆਉਣਾ ਇਹਨਾਂ ਨੇ ਸ਼ੁਰੂ ਕਰਤਾ ਹੈ।
ਪੰਜਾਬ ਸਰਕਾਰ ਜਿਹੜੇ ਮੁਲਾਜ਼ਮ ਨੇ ਸਮਾਣੇ ਕੰਮ ਕਰਦੇ ਨੇ ਤੇ ਪੀਐਸਪੀਸੀਐਲ ਸਮਾਣੇ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ 'ਚ ਵੱਖਰਾਪਨ ਆਉਣਾ ਸ਼ੁਰੂ ਕਰਤਾ, ਇਹਨਾਂ ਨੇ ਲਿਆਉਣਾ ਸਟਾਰਟ ਕਰਤਾ। ਉਹਦੇ ਅਗੇਂਸਟ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ।
ਠੀਕ।